ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਤੇ ਅੱਜ ਹੈਗਾ ਜੀ ਦਿਨ ਐਤਵਾਰ ਦਾ ਤੇ ਬੱਚਿਆਂ ਨੂੰ ਅੱਜ ਛੁੱਟੀ ਆ। ਤੇ ਇੱਧਰ ਆਪਾਂ ਲੱਗ ਗਏ ਆ ਪ੍ਰੈਸ ਕਰਨ। ਤੇ ਡਰੈਸਾਂ ਆਪਾਂ ਦੋਨੇ ਲੈ ਆਏ ਆ ਬੱਚਿਆਂ ਦੀਆਂ, ਮਤਲਬ ਚਾਰੇ ਡਰੈਸਾਂ ਨੇ ਤੇ ਵਾਈਟ ਵੀ ਆ ਨੇ, ਦੋ ਵਾਈਟ ਨੇ, ਦੋ ਨੀਲੀਆਂ। ਤੇ ਆਪਾਂ ਚਾਰਾਂ ਤੇ ਪ੍ਰੈਸ ਕਰ ਦਿੰਦੇ ਆ, 2 ਦਿਨ ਲੰਘ ਜਾਣਗੇ ਜੀ। ਇੱਥੇ ਨਾ ਗਰਮੀ ਬਹੁਤ ਹੈ ਇੱਕ ਤਾਂ, ਤੇ ਇੱਥੇ ਖੜਨਾ ਬਹੁਤ ਔਖਾ। ਵੈਸੇ ਤਾਂ ਨਾ ਮੈਂ ਅੰਦਰ ਦਰੀ ਵਿਛਾ ਕੇ ਤੇ ਉੱਪਰ ਉਹਦੇ ਹਨਾ ਖੇਸ ਵਿਛਾ ਕੇ ਉਹਦੇ ਨੀਚੇ ਬੈਠ ਕੇ ਵੀ ਕਰ ਦਿੰਦੀ ਹੁੰਦੀ ਹਾਂ ਮਤਲਬ। ਤੇ ਟੇਬਲ ਤੇ ਥੋੜਾ ਸੌਖਾ ਹੋ ਜਾਂਦਾ ਵੀ ਸੌਖੀ ਹੋ ਜਾਂਦੀ ਹੈ ਪ੍ਰੈਸ। ਤੇ ਉੱਥੇ ਪਹਿਲਾਂ ਸਮਾਨ ਢੋਣਾ ਪੈਂਦਾ ਆਪਾਂ ਨੂੰ, ਤੇ ਇਸ ਕਰਕੇ ਮੈਨੂੰ ਆਇਆ ਸੀ ਵੀ ਚੱਲ ਆਪਾਂ ਬਿੰਦ ਗਰਮੀ ਝੱਲ ਲਾਂਗੇ ਤੇ ਇੱਥੇ ਹੀ ਕਰ ਦਿੰਦੇ ਆ ਹਨਾ ਪ੍ਰੈਸ। ਤੇ ਆਹ ਆਪਾਂ ਟੇਬਲ ਦਾ ਕਵਰ ਬਣਾਇਆ ਸੀ ਕੱਲ, ਤੇ ਕੱਲ ਤੁਸੀਂ ਵੀਡੀਓ ਦੇਖੀ ਹੋਣੀ ਆ ਜਿਹੜੀਆਂ ਭੈਣਾਂ ਨੇ। ਤੇ ਦੇਖੋ ਜੀ ਇਹਦੀ ਕਿੰਨੀ ਮੌਜ ਹੋ ਗਈ ਆ। ਤੇ ਨਹੀਂ ਨਾ ਮੈਂ ਮਤਲਬ ਇੱਕ ਸ਼ਰਟ ਤੇ ਮਤਲਬ ਇੱਕ ਕੱਪੜੇ ਤੇ ਪ੍ਰੈਸ ਕਰਦੀ, ਫੇਰ ਉਹਨੂੰ ਟੇਬਲ ਦੇ ਕੱਪੜੇ ਨੂੰ ਜਿਹੜੇ ਨੂੰ ਹਨਾ ਸੈੱਟ ਕਰਦੀ, ਕਿਉਂਕਿ ਜਦੋਂ ਮੈਂ ਇਸ ਤਰ੍ਹਾਂ ਪ੍ਰੈਸ ਫੇਰਦੀ ਸੀ ਮਤਲਬ ਪਿੱਛੇ ਨੂੰ ਹੀ ਚਲਾ ਜਾਂਦਾ ਸੀਗਾ, ਇਕੱਠਾ ਹੋ ਜਾਂਦਾ ਸੀ, ਸਲਿੱਪ ਹੋਈ ਜਾਂਦਾ। ਵੈਸੇ ਤਾਂ ਇਹ ਕੰਧ ਨਾਲ ਲੱਗਿਆ ਹੋਇਆ ਤੇ ਇਸ ਤਰ੍ਹਾਂ ਤਾਂ ਮਤਲਬ ਪਿੱਛੇ ਨੂੰ ਤਾਂ ਨਹੀਂ ਡਿੱਗਦਾ ਸੀ, ਇਕੱਠਾ ਹੋ ਜਾਂਦਾ ਸੀ ਇੱਧਰ ਨੂੰ। ਤੇ ਹੁਣ ਇਹਦੀ ਇੰਨੀ ਮੌਜ ਬਣ ਗਈ ਆ ਤੇ ਜਮਾ ਨਹੀਂ ਰਿਸਕਦਾ। ਦੇਖੋ ਕਿਵੇਂ ਮਰਜ਼ੀ ਮੌਜ ਨਾਲ ਪ੍ਰੈਸ ਕਰੀ ਚਲੋ। ਤੇ ਜੇ ਕਿਸੇ ਭੈਣ ਨੇ ਆਪਣੀ ਵੀਡੀਓ ਉਹ ਵਾਲੀ ਨਹੀਂ ਦੇਖੀ ਹੈਗੀ ਤਾਂ ਉਹ ਜਾ ਕੇ ਹਨਾ ਚੈਨਲ ਤੇ ਦੇਖ ਲਿਓ, ਕੱਲ ਆਪਾਂ ਪਾਈ ਸੀ ਉਹ ਵੀਡੀਓ। ਤੇ ਇਹ ਜਿਹੜਾ ਆਪਾਂ ਕਵਰ ਬਣਾਇਆ ਸੀ ਤੇ ਮੈਨੂੰ ਤਾਂ ਬਹੁਤ ਵਧੀਆ ਲੱਗਿਆ ਇਹ। ਤੇ ਬਾਕੀ ਤੁਸੀਂ ਦੇਖ ਲਿਓ ਹਨਾ ਬਣਾਉਣਾ ਜਿਹੜੀਆਂ ਭੈਣਾਂ ਨੇ। ਤੇ ਹੁਣ ਆਪਾਂ ਕੱਪੜੇ ਵੀ ਇਹਦੇ ਵਿੱਚ ਹੀ ਰੱਖ ਦਿਆ ਕਰਾਂਗੇ। ਹੁਣ ਆਪਾਂ ਜਿਹੜੇ ਸਰਦੀਆਂ ਵਾਲੇ, ਹੁਣ ਆਪਾਂ ਇਹ ਤੋਂ ਬਾਅਦ ਕੱਪੜੇ ਚੇਂਜ ਕਰਾਂਗੇ ਨਾ, ਆਪਾਂ ਫਿਰ ਉਸ ਮੌਸਮ ਦੇ ਹਿਸਾਬ ਨਾਲ ਹੀ ਇਹਦੇ ਵਿੱਚ ਕੱਪੜੇ ਰੱਖ ਦਿਆ ਕਰਾਂਗੇ। ਤੇ ਨਹੀਂ ਬਸ ਮੈਂ ਇਸੇ ਕੰਮ ਦੀ ਮਾਰੀ ਤੇ ਇਹਨੂੰ ਜਦੋਂ ਚਾਦਰ ਨੀਚੇ ਗਿਰ ਜਾਂਦੀ ਸੀਗੀ ਤੇ ਤਾਂ ਕਰਕੇ ਫਿਰ ਮੈਂ ਕੱਪੜੇ ਜਿਹੜੇ ਇਹਦੇ ਵਿੱਚ ਉਸ ਤਰ੍ਹਾਂ ਦੀ ਰੱਖਦੀ ਸੀ ਜਿਹੜੇ ਮਤਲਬ ਡੇਲੀ ਕੱਢਣੇ ਨਹੀਂ ਪੈਂਦੇ ਸੀ ਮੈਨੂੰ। ਤੁਸੀਂ ਵੀ ਦੇਖੋ, ਬਿਲਕੁਲ ਵੀ ਦੇਖੋ ਇਕੱਠਾ ਨਹੀਂ ਹੋ ਰਿਹਾ ਹੈਗਾ। ਤੇ ਮੈਂ ਤੁਹਾਡੇ ਸਾਹਮਣੇ ਹਨਾ ਪ੍ਰੈਸ ਕਰ ਰਹੀ ਹਾਂ। ਤੇ ਨਹੀਂ ਬਸ ਮੈਂ ਕਿਤੇ ਇੱਧਰਲਾ ਖੁੰਝਾ ਇਹਨੂੰ ਸੈੱਟ ਕਰੀ ਜਾਂਦੀ, ਕਿਤੇ ਇੱਧਰਲੇ ਨੂੰ ਸੈੱਟ ਕਰੀ ਜਾਂਦੀ, ਅੱਧਾ ਟਾਈਮ ਤਾਂ ਮੇਰਾ ਇੱਥੇ ਹੀ ਵੇਸਟ ਹੋ ਜਾਂਦਾ ਸੀਗਾ। ਆਪਾਂ ਪਹਿਲਾਂ ਸ਼ਰਟਾਂ ਤੇ ਕਰ ਲੈਂਦੇ ਹਾਂ, ਚਾਰੇ ਸ਼ਰਟਾਂ ਤੇ ਕਰ ਲੈਂਦੇ ਹਾਂ, ਕਿਉਂਕਿ ਦੋ ਦੋ ਨੇ ਹਨਾ ਸ਼ਰਟਾਂ, ਬਲੂ ਸ਼ਰਟਾਂ ਹੀ ਮਤਲਬ ਚਾਰ ਨੇਗੀਆਂ। ਹੁਣ ਇੱਥੇ ਆਏ ਸੀ ਵੀ ਚਲੋ ਆਪਾਂ ਗਰਮੀ ਤਾਂ ਲੱਗੂਗੀ ਜੀ, ਕੀ ਕਰੀਏ, ਇਹ ਵੀ ਫਿਰ ਆਪਾਂ ਨੂੰ ਪ੍ਰੈਸ ਕਰਨੀਆਂ ਜ਼ਰੂਰੀ ਨੇ।
ਤੇ ਆਪਾਂ ਨੂੰ ਵੀ ਸੁੱਖ ਪੈ ਗਿਆ, ਮਹੀਨੇ ਦੀਆਂ ਪਹਿਲਾਂ ਛੁੱਟੀਆਂ ਸੀਗੀਆਂ ਬੱਚਿਆਂ ਨੂੰ ਤੇ ਆਪਾਂ ਵੀ ਮੌਜਾਂ ਲੈਤੀਆਂ ਹਨਾ ਬੱਚਿਆਂ ਦੇ ਨਾਲ। ਤੇ ਹੁਣ ਆਪਾਂ ਨੂੰ ਔਖਾ ਲੱਗਦਾ ਜਿੱਦਾਂ ਦੇ ਹੁਣ ਸਕੂਲ ਲੱਗਣ ਲੱਗੇ ਨੇ, ਫਿਰ ਡਰੈਸਾਂ ਵਗੈਰਾ ਹਨਾ ਦੁਬਾਰਾ ਤੋਂ ਪ੍ਰੈਸ ਕਰਨੀਆਂ। ਉਦੋਂ ਆਪਾਂ ਇੱਕ ਵਾਰ ਰੱਖਤੀਆਂ ਸੀ, ਮਹੀਨਾ ਆਪਾਂ ਛੇੜੀਆਂ ਹੀ ਨਹੀਂ ਸੀਗੀਆਂ। ਵੈਸੇ ਮੈਂ ਪੱਖਾ ਲਾਇਆ ਹੋਇਆ ਗਾ, ਫਿਰ ਵੀ ਹਵਾ ਨਹੀਂ ਲੱਗਦੀ ਹੈਗੀ ਇੰਨੀ। ਗਰਮੀ ਬਹੁਤ ਜ਼ਿਆਦਾ, ਪੱਖਾ ਚੱਲ ਜਾਂਦਾ ਤਾਂ ਪਤਾ ਹੀ ਨਹੀਂ ਲੱਗਦਾ ਬਿਲਕੁਲ ਵੀ ਪੱਖੇ ਚੱਲਦੇ ਨੇ। ਤੇ ਇਹ ਚਾਦਰ ਨਾਲ ਦਾ ਆਪਣਾ ਕੁਛ ਪੀਸ ਬਚ ਗਿਆ ਸੀਗਾ, ਤੇ ਉਹਦਾ ਆਪਾਂ ਨਾ ਮਧਾਣੀ ਦਾ ਕਵਰ ਬਣਾ ਦਾਂਗੇ, ਕਿਉਂਕਿ ਮਧਾਣੀ ਦੇ ਕਵਰ ਤੇ ਵੀ ਆਪਾਂ ਨੂੰ ਦੇਖੋ ਵਾਸ਼ ਤਾਂ ਆਪਾਂ ਨੂੰ ਫੇਰ ਵੀ ਕਰਨੀ ਪੈਂਦੀ ਆ ਮਧਾਣੀ ਰੋਜ਼, ਫਿਰ ਵੀ ਕਰਲੀਆਂ ਵਗੈਰਾ ਦੇ ਬੱਚੇ ਵਗੈਰਾ ਫਿਰਦੇ ਰਹਿੰਦੇ ਨੇ ਹਨਾ, ਉਹਦੇ ਉੱਪਰ ਆਪਾਂ ਚੜਾ ਕੇ ਰੱਖ ਦਿਆ ਕਰਾਂਗੇ। ਛੋਟਾ ਜਿਹਾ ਪੀਸ ਬਚਿਆ ਸੀਗਾ, ਜ਼ਿਆਦਾ ਤਾਂ ਨਹੀਂ ਹੈਗਾ ਸੀ। ਤੇ ਜਿਹੜਾ ਟਾਈਮ ਹੈ ਜੀ, ਇਹ 10 ਵਜੇ ਦਾ ਟਾਈਮ ਹੈ ਤੇ ਸਵੇਰ ਦੇ ਆਪਾਂ ਸਾਰੇ ਕੰਮ ਧੰਦੇ ਨਿਬੇੜ ਲਏ ਨੇ। ਅੱਜ ਆਪਾਂ ਨਾ ਬਿਸਕੁਟ ਵੀ ਕਢਾ ਕੇ ਲੈ ਕੇ ਆਵਾਂਗੇ ਤੇ ਹਜੇ ਸਰਦਾਰ ਜੀ ਖੇਤ ਗਏ ਹੋਏ ਨੇ। ਮੈਨੂੰ ਲੱਗਿਆ ਹਨਾ ਵੀ ਆਪਾਂ ਚਲੋ ਓਨੇ ਟਾਈਮ ਦੇ ਵਿੱਚ ਪ੍ਰੈਸ ਕਰ ਦਈਏ ਤੇ ਉਹਨਾਂ ਨੂੰ ਅੱਧਾ ਕੁ ਘੰਟਾ ਲੱਗ ਜਾਊਗਾ ਹਜੇ। ਜਦੋਂ ਉਹ ਆ ਗਏ ਤੇ ਫਿਰ ਆਪਾਂ ਜਾਵਾਂਗੇ ਬਿਸਕੁਟ ਕਢਾਉਣ। ਤੇ ਇੱਥੇ ਨਾ ਹਜੇ ਆਪਣੇ ਨੇੜੇ ਕੋਈ ਭੱਠ ਵਗੈਰਾ ਹਨਾ ਚੱਲਿਆ ਨਹੀਂ ਹੈਗਾ, ਕਿਉਂਕਿ ਸਾਉਣ ਦੇ ਵਿੱਚ ਚੱਲਦੇ ਹੈਗੇ ਨੇੜੇ ਆਪਣੇ ਕੈਂਚੀਆਂ ਕੁੰਚੀਆਂ ਦੇ ਉੱਪਰ, ਮਤਲਬ ਕੈਂਚੀਆਂ ਆਪਣੇ ਨੇੜੇ ਆ, ਉੱਥੇ ਲੱਗਦੇ ਹੁੰਦੇ ਆ। ਸਾਉਣ 'ਚ ਤਾਂ ਲੱਗ ਜਾਂਦੇ ਆ ਜੀ, ਹਜੇ ਮਤਲਬ ਸਟਾਰਟ ਨਹੀਂ ਹੋਏਗੀ। ਤੇ ਫਿਰ ਆਪਾਂ ਤਪੇ ਕਢਾ ਕੇ ਲੈ ਕੇ ਆਵਾਂਗੇ। ਤੇ ਸਮਾਨ ਵਗੈਰਾ ਮੇਰਾ ਸਾਰਾ ਪਾਇਆ ਪਿਆ ਗਾ। ਤੇ ਚਲੋ ਜਿੰਨੇ ਟਾਈਮ ਦੇ ਵਿੱਚ ਉਹ ਆਉਣਗੇ ਤੇ ਆਪਾਂ ਓਨੇ ਟਾਈਮ ਦੇ ਵਿੱਚ ਪ੍ਰੈਸ ਕਰ ਦਿੰਦੇ ਹਾਂ, ਪ੍ਰੈਸ ਦਾ ਕੰਮ ਨਿਬੇੜ ਦਿੰਦੇ ਹਾਂ।
ਲਓ ਜੀ, ਆਪਣੇ ਕੱਪੜੇ ਹੋ ਗਏ ਨੇ ਪ੍ਰੈਸ, ਬਸ ਆਹੀ ਪੈਂਟ ਰਹਿ ਗਈ ਆ। ਤੇ ਪੱਖਾ ਚੱਲਦੇ ਦਾ ਕੋਈ ਫਾਇਦਾ ਨਹੀਂ ਲੱਗਦਾ ਹੈਗਾ ਵੀ ਚੱਲਦਾ, ਤੇ ਪਸੀਨੇ ਨਾਲ ਤਾਂ ਮੇਰੇ ਕੱਪੜੇ ਸਾਰੇ ਭਿੱਜ ਗਏ ਨੇ। ਇਹ ਤਾਂ ਰੋਜ਼ ਦਾ ਹੀ ਰਿਹਾ ਕਰੂਗਾ ਜੀ ਹੁਣ ਪ੍ਰੈਸ ਕਰਨ ਦਾ ਕੰਮ। ਬਸ ਜੀ, ਆਪਾਂ ਪ੍ਰੈਸ ਕਰਕੇ ਫੇਰ ਮਿਲਦੇ ਹਾਂ ਤੁਹਾਨੂੰ। ਆਹ ਕੱਪੜੇ ਸਾਂਭਦਾ ਮੈਂ ਹਨਾ, ਅਲਮੀਰਾ 'ਚ ਰੱਖਦਾ।
ਲਓ ਜੀ, ਇੱਥੇ ਆਪਾਂ ਚੱਲ ਪਏ ਆਂਗੇ ਬਿਸਕੁਟ ਕਢਾਉਣ ਲਈ ਤੇ ਆਪਾਂ ਜਾਵਾਂਗੇ ਜੀ ਤਪੇ। ਤੇ ਕਿਉਂਕਿ ਹਜੇ ਆਪਣੇ ਇੱਥੇ ਨੇੜੇ ਕੋਈ ਹਨਾ ਭੱਠ ਨਹੀਂ ਚੱਲਿਆ ਸੀਗਾ, ਤੇ ਇਸ ਕਰਕੇ ਆਪਾਂ ਉੱਥੇ ਕਢਾ ਕੇ ਲਿਆਵਾਂਗੇ। ਉੱਥੇ ਬਿਜਲੀ ਵਾਲੀ ਭੱਠੀ ਹੈਗੀ ਆ ਉਹਨਾਂ ਕੋਲੇ, ਤੇ ਉਹਦੇ ਨਾਲ ਹਨਾ ਕੱਢ ਦਿੰਦੇ ਨੇ, ਵਧੀਆ ਹੁੰਦੇ ਨੇ ਉਹ ਵੀ ਬਿਸਕੁਟ ਬਹੁਤ ਵਧੀਆ ਬਣਦੇ ਨੇ। ਜ਼ਿਆਦਾ ਦੂਰ ਨਹੀਂ ਹੈਗਾ ਆਪਾਂ ਤੋਂ ਤਾਂ ਆਪਾਂ ਹਨਾ ਨੇੜੇ ਰਹਿ ਜਾਂਦਾ। ਅੱਗੇ ਵੀ ਆਪਾਂ ਉੱਥੇ ਕਢਾ ਕੇ ਲੈ ਕੇ ਆਉਣੇ ਹੈਗੇ। ਨਿੱਕੇ ਨਿੱਕੇ ਪਿੰਡ ਆਉਂਦੇ ਆ ਬਸ ਦੋ ਤਿੰਨ ਆਪਣੇ ਵਿਚਾਲੇ ਆਪਣੇ ਪਿੰਡ ਤੋਂ। ਲਓ ਜੀ, ਆਪਾਂ ਪਹੁੰਚ ਗਏ ਆ ਤੇ ਇੱਥੇ ਵੀਰ ਆਪਣਾ ਜਿਹੜਾ ਆਪਾਂ ਸਮਾਨ ਲੈ ਕੇ ਆਏ ਸੀ ਹੋਰ ਲਾ ਰਹੇ ਨੇਗੇ। ਇੱਥੇ ਸਾਨੂੰ ਘੰਟਾ ਡੇਢ ਘੰਟਾ ਲੱਗ ਗਿਆ ਸੀ, ਕਿਉਂਕਿ ਇਹ ਇੱਥੇ ਰੋਟਾਂ ਦਾ ਵੀ ਕੰਮ ਕਰਦੇ ਆ ਹਨਾ, ਰੋਟ ਵੀ ਬਣਾਉਂਦੇ ਨੇਗੇ। ਤੇ ਉਹ ਪਹਿਲਾਂ ਇਹਨਾਂ ਨੇ ਮਸ਼ੀਨ ਦੇ ਵਿੱਚ ਪਾ ਰੱਖਿਆ ਸੀ ਤੇ ਤਾਂ ਕਰਕੇ ਥੋੜ੍ਹਾ ਜਿਹਾ ਸਾਨੂੰ ਟਾਈਮ ਲੱਗ ਗਿਆ। ਤੇ ਵੈਸੇ ਹਜੇ ਰਸ ਨਹੀਂ ਹੈਗਾ ਤੇ ਜਲਦੀ ਬਣਾ ਕੇ ਦੇ ਦਿੰਦੇ ਨੇ। ਤੇ ਸਾਉਣ ਦੇ ਵਿੱਚ ਤਾਂ ਫਿਰ ਵਾਰੀ ਨਹੀਂ ਆਉਂਦੀ, ਦੇਖੋ ਹਨਾ, ਸਾਰਿਆਂ ਦੀ ਨੰਬਰ ਵਾਈਜ਼ ਵਾਰੀ ਆਉਂਦੀ ਆ। ਲਓ ਜੀ, ਇੱਧਰ ਆ ਬਿਸਕੁਟ ਬਣਾ ਕੇ ਤੇ ਟਰੇਆਂ ਲਾਉਣ ਲੱਗ ਗਏ ਸੀ ਉਹ ਇਹ ਰੈਕ ਜੇ ਦੇ ਵਿੱਚ। ਉਹ ਭੱਠ ਵਾਲੇ ਹੋਰ ਤਰੀਕੇ ਨਾਲ ਬਣਾਉਂਦੇ ਨੇ, ਇਹ ਬਸ ਇਸ ਤਰੀਕੇ ਨਾਲ ਬਣਾਉਂਦੇ ਹੈਗੇ। ਟਰੇਆਂ ਜਿਹੀਆਂ 'ਚ ਬਣਾ ਕੇ ਬਿਸਕੁਟ ਹਨਾ ਇਹਦੇ ਵਿੱਚ ਲਾ ਦਿੰਦੇ ਹੈਗੇ। ਫਿਰ ਇਹ ਉਹ 'ਚ ਲਾ ਦੇਣਗੇ ਬਿਜਲੀ ਵਾਲੀ ਜਿਹੜੀ ਭੱਠੀ ਜੀ ਆ।
ਦੋ ਰੈਕਾਂ ਜਿਹਾਂ ਦੇ ਵਿੱਚ ਲਾ ਲੈਂਦੇ ਹੁੰਦੇ ਨੇ। ਲਓ ਜੀ, ਇੱਥੇ ਉਹ ਟਰੇ ਜੀ ਦੇ ਵਿੱਚ ਜਿਹੜੇ ਚਿਣੇ ਸੀ ਬਿਸਕੁਟ, ਉਹ ਉਹਨਾਂ ਨੇ ਭੱਠੀ ਜੀ ਦੇ ਵਿੱਚ ਲਾ ਦਿੱਤੇ ਨੇ। ਤੇ 8 ਤੋਂ 9 ਮਿੰਟ ਲੱਗਦੇ ਨੇ ਜੀ ਇੱਕ ਵਾਰ, ਹੈ ਨਾ, ਇੱਕ ਵਾਰ ਇੱਕ ਟਰੇ ਜੀ ਨੂੰ ਮਤਲਬ ਪਕਾਉਣ ਲਈ। ਤੇ ਉਹਨਾਂ ਨੂੰ ਪੁੱਛਿਆ ਸੀ ਆਪਾਂ ਨੇ, ਕਹਿੰਦੇ ਸੀ 8 ਤੋਂ 9 ਮਿੰਟ ਲੱਗਦੇ ਨੇ, ਇੰਨਾ ਕੁ ਟਾਈਮ ਲੱਗਿਆ ਸੀ। ਤੇ ਇੱਧਰ ਆਪਣੇ ਬਿਸਕੁਟ ਨੇ ਜਿਹੜੇ ਬਣ ਕੇ ਤਿਆਰ ਹੋ ਗਏ ਨੇ। ਬਹੁਤ ਜਲਦੀ ਬਣ ਜਾਂਦੇ ਨੇ, ਬਸ ਵਾਰੀ ਆਉਣ ਦੀ ਹੁੰਦਾ ਹੈ ਜ਼ਿਆਦਾ ਤਾਂ ਵੀ ਜ਼ਿਆਦਾ ਰਸ ਨਾ ਹੋਵੇ। ਤੇ ਇੱਧਰ ਇਹ ਟੱਬ ਦੇ ਵਿੱਚ ਪਾ ਲੈਂਦੇ ਆ, ਫਿਰ ਥੋੜ੍ਹੇ ਠੰਡੇ ਕਰਕੇ ਫਿਰ ਆਪਾਂ ਜਿਹੜੇ ਭਾਂਡੇ ਲੈ ਕੇ ਆਏ ਸੀ ਨਾ, ਉਹਨਾਂ ਦੇ ਵਿੱਚ ਪਾ ਦੇਣਗੇ। ਪੈਕਟਾਂ ਵਾਲੇ ਬਿਸਕੁਟਾਂ ਨਾਲੋਂ ਵਧੀਆ ਲੱਗਦੇ ਨੇ ਜੀ ਇਹ।
ਲਓ ਜੀ, ਆਪਾਂ ਆ ਗਏ ਆ ਅੰਦਰ। ਕੱਪੜੇ ਕੁੱਪੜੇ ਆਪਾਂ ਚੇਂਜ ਕਰ ਲਏ ਨੇ ਆ ਕੇ। ਸ਼ਾਮ ਦੀ ਰੋਟੀ ਦੀ ਤਿਆਰੀ ਕਰਦੇ ਆ ਤੇ ਤੋਰੀਆਂ ਦੀ ਸਬਜ਼ੀ ਬਣਾਈ ਸੀ ਆਪਾਂ ਸਵੇਰੇ। ਹੁਣ ਆਪਾਂ ਆਟਾ ਗੁੰਨ ਲਈਏ। ਜੇ ਪਹਿਲਾਂ ਗੁੰਨ ਕੇ ਰੱਖ ਦਿੰਦੇ ਆ, ਫਿਰ ਢਿੱਲਾ ਹੋ ਜਾਂਦਾ ਗਰਮੀ ਨਾਲ। ਤਾਂ ਕਰਕੇ ਆਪਾਂ ਹੁਣ ਬਸ ਨਾਲ ਦੀ ਨਾਲ ਗੁੰਨ ਕੇ ਉਹਦੀ ਬਣਾਵਾਂਗੇ ਆਪਾਂ ਰੋਟੀ।
ਚੰਗੀ ਤਰ੍ਹਾਂ ਆਪਾਂ ਮੁੱਕੀ ਦੇ ਲਾਂਗੇ, ਬਸ ਨਾਲ ਦੀ ਨਾਲ ਰੋਟੀ ਬਣਾਵਾਂਗੇ। ਲਓ ਜੀ, ਆਟਾ ਗੁੰਨ ਲਿਆ ਆਪਾਂ ਨੇ। ਹੁਣ ਆਪਾਂ ਪਹਿਲਾਂ ਦਹੀਂ ਬਣਾ ਲਈਏ। ਹਰ ਇੱਕ ਭਾਂਡਾ ਹੁਣ ਕੇ ਨਾ ਹਨਾ ਧੋਣਾ ਪੈਂਦਾ। ਗਰਮੀ ਦੇ ਵਿੱਚ ਰੋਟੀ ਤਾਂ ਘੱਟ ਖਾਧੀ ਜਾਂਦੀ ਹੈ, ਦਹੀਂ ਲੱਸੀ ਐਂ ਲੱਗਦਾ ਵੀ ਦਹੀਂ ਲੱਸੀ ਪੀ ਕੇ ਹਨਾ ਸ਼ਾਂਤੀ ਆ ਜਾਂਦੀ ਹੈ। ਲਓ ਜੀ, ਸਬਜ਼ੀ ਆਪਾਂ ਗਰਮ ਹੋਣ ਲਈ ਰੱਖ ਦਿੱਤੀ ਆ। ਗੈਸ ਮੈਂ ਸਲੋ ਕਰ ਦਿੱਤਾ। ਤੇ ਹੁਣ ਆਪਾਂ ਦਹੀਂ ਦੇ ਵਿੱਚ ਨਾ ਟਮਾਟਰ ਪਾ ਲੈਣੇ ਆ। ਨਾਲ ਤਾਂ ਪਹਿਲਾਂ ਆਪਾਂ ਥੋੜ੍ਹੀ ਜਿਹੀ ਦਹੀਂ ਕੱਢ ਲਈਏ। ਮੇਰਾ ਬੇਟਾ ਨਹੀਂ ਖਾਂਦਾ ਹੈਗਾ ਇਸ ਤਰ੍ਹਾਂ ਦਾ ਕੁਛ ਵੀ ਪਾ ਕੇ, ਸਿੰਪਲ ਹੀ ਦਹੀਂ ਖਾਂਦਾ ਬਸ ਨਮਕ ਪਾ ਕੇ। ਉਹਦੇ ਵਾਸਤੇ ਆਪਾਂ ਅਲੱਗ ਕੱਢ ਦਿੰਦੇ ਹਾਂ। ਅਸੀਂ ਤਾਂ ਤਿੰਨੇ ਖਾ ਲੈਂਦੇ ਹਾਂ, ਉਹ ਨਹੀਂ ਖਾਂਦਾ, ਉਹ ਇਕੱਲਾ ਲੂਣ ਪਾ ਕੇ ਖਾਂਦਾ ਬਸ। ਤੇ ਬਾਬਾ ਜੀ ਰਾਇ ਰਾਸ ਦਾ ਪਾਠ ਕਰ ਰਹੇ ਆ ਗੁਰਦੁਆਰਾ ਸਾਹਿਬ। ਬੀ ਕੱਢ ਦਾਂਗੇ ਜੀ ਆਪਾਂ।
ਸਬਜ਼ੀ ਆਪਣੀ ਗਰਮ ਹੋ ਗਈ ਹੈ, ਇਹਨੂੰ ਆਪਾਂ ਨੀਚੇ ਲਾ ਦਈਏ। ਉਹ ਤਾਂ ਮਾੜੇ ਜਿਹੇ ਨਾ ਇੱਕ ਸੇਕ ਨਾਲ ਉਹਦੀ ਗਰਮ ਹੋ ਜਾਂਦੇ ਆ ਭਾਂਡੇ। ਗੈਸ ਆਪਾਂ ਬੰਦ ਕਰਤਾ, ਫਿਰ ਚਲਾਵਾਂਗੇ ਦੁਬਾਰਾ ਤੋਂ। ਇੱਕ ਖੀਰਾ ਪਾ ਲਿਆ ਆਪਾਂ, ਟਮਾਟਰ ਆਪਾਂ ਅੱਧਾ ਪਾਇਆ ਵਾ, ਅੱਧਾ ਮੈਂ ਇੱਥੇ ਕੱਟ ਕੇ ਰੱਖਤਾ। ਰੋਟੀ ਨਾਲ ਖਾ ਲੈਣਗੇ ਜਿਹਨੇ ਖਾਣਾ ਹੋਊਗਾ, ਕਿਉਂਕਿ ਜ਼ਿਆਦਾ ਟਮਾਟਰ ਫਿਰ ਵਧੀਆ ਨਹੀਂ ਲੱਗਦਾ। ਪਿਆਜ਼ ਪਾਤਾ ਛੋਟਾ ਜਿਹਾ। ਇਹ ਆਪਣੇ ਕਾਲਾ ਲੂਣ ਮਿਰਚ, ਕਾਲਾ ਲੂਣ ਮਿਰਚ ਹੀ ਪਾਵਾਂਗੇ ਜੀ ਬਸ ਆਪਾਂ, ਪਹਿਲਾਂ ਵਾਈਟ ਨਹੀਂ ਪਾਉਂਦੇ ਗੇ। ਲਓ ਜੀ, ਇਹਦੇ ਵਿੱਚ ਆਪਣਾ ਦੇਸੀ ਘਿਓ ਪਾ ਕੇ ਰੱਖਿਆ ਹੁੰਦਾ ਬਸ, ਆਪਾਂ ਦੂਜੇ ਤਾਂ ਲੈ ਕੇ ਨਹੀਂ ਆਉਂਦੇ ਹਨਾ, ਰਿਫਾਈਂਡ ਵਗੈਰਾ। ਤੇ ਸੈਲਫ ਤੇ ਆਪਾਂ ਕੱਪੜਾ ਚੰਗੀ ਸੈਲਫ ਤੇ ਵੀ ਹੁਣ ਤਾਂ ਕਈ ਵਾਰ ਕੱਪੜਾ ਮਾਰਨਾ ਪੈਂਦਾ, ਕਿਉਂਕਿ ਹੁਣ ਕਿਰਲੀਆਂ ਵਗੈਰਾ ਬਾਹਲੀਆਂ ਕਿਰਦੀਆਂ ਰਹਿੰਦੀਆਂ ਨੇ, ਇਸ ਕਰਕੇ ਕਈ ਵਾਰ ਕੱਪੜਾ ਦਿਨ ਵਿੱਚ ਵੱਜ ਜਾਂਦਾ ਹਨਾ।
ਆਹ ਕਰਦੀ ਦਹੀਂ ਪਾ ਦਿੰਦੇ ਆ। ਤੋਰੀਆਂ ਦੀ ਸਬਜ਼ੀ ਬਣਾਈ ਸੀ ਆਪਾਂ ਸਵੇਰੇ ਦੁੱਧ ਪਾ ਕੇ। ਲਓ ਜੀ, ਆਪਾਂ ਰੋਟੀ ਫੜਾ ਦਈਏ ਬੱਚਿਆਂ ਨੂੰ, ਲਾ ਕੇ ਹਨਾ ਦੇ ਦਈਏ, ਗਰਮੀ ਬਹੁਤ ਹੈ। ਤੇ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਾਂਗੇ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਅੱਗੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਕਰਿਆ ਕਰੋ। ਤੇ ਜਿਹੜੇ ਵੀ ਭੈਣ ਭਰਾ ਨਵੇਂ ਆਉਂਦੇ ਨੇ ਚੈਨਲ ਤੇ, ਉਹ ਚੈਨਲ ਨੂੰ ਕਰਨ ਜੁਆਇਨ ਤੇ ਸਬਸਕ੍ਰਾਈਬ ਕਰਿਆ ਕਰੋ ਜੀ। ਤੇ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।